ਅਜਨਾਲਾ 'ਚ ਜਿਲਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਨੂੰ ਲੈ ਕੇ SDM ਨੇ ਕੀਤੀ ਮੀਟਿੰਗ। ਵੱਖ-ਵੱਖ ਪਾਰਟੀਆਂ ਦੇ ਆਗੂਆਂ ਨਾਲ ਅਜਨਾਲਾ 'ਚ ਕੀਤੀ ਗਈ ਮੀਟਿੰਗ ਅਤੇ ਦਿੱਤੀ ਗਈ ਜਾਣਕਾਰੀ। ਮੀਟਿੰਗ 'ਚ ਨਵੀਆਂ ਬਣਨ ਵਾਲੀਆਂ ਵੋਟਾਂ ਅਤੇ ਕਿਹੜੀਆਂ ਵੋਟਰ ਸੂਚੀਆਂ ਮੇਨ ਮੰਨੀਆਂ ਜਾਣਗੀਆਂ, ਉਸ ਨੂੰ ਲੈ ਕੇ ਕੀਤੀਆਂ ਵਿਚਾਰਾਂ। ਆਉਣ ਵਾਲੀਆਂ ਜਿਲਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੌਣਾਂ ਨੂੰ ਲੈ ਕੇ SDM ਅਜਨਾਲਾ ਰਵਿੰਦਰਪਾਲ ਸਿੰਘ ਅਰੋੜਾ ਵੱਲੋਂ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਚੋਣਾਂ ਦੌਰਾਨ ਨਵੀਆਂ ਬਣਨ ਜਾ ਰਹੀਆਂ ਵੋਟਾਂ ਤੇ ਵੋਟਰ ਸੂਚੀਆਂ ਸੰਬੰਧੀ ਜਾਣਕਾਰੀ ਦਿੱਤੀ ਗਈ। ਉਹਨਾਂ ਦੱਸਿਆ ਕਿ ਕਿਹੜੀ ਵੋਟ ਸੂਚੀ ਮੇਨ ਮੰਨੀ ਜਾਵੇਗੀ, ਉਸ ਦੇ ਸਬੰਧ ਵਿੱਚ ਜਾਣਕਾਰੀ ਦਿੱਤੀ ਗਈ। ਉਹਨਾਂ ਕਿਹਾ ਕਿ ਇੱਕ ਸਤੰਬਰ ਤੱਕ ਜਿਸ ਦੀ ਵੀ ਉਮਰ ਅਠਾਰਾਂ ਸਾਲ ਹੋ ਚੁੱਕੀ ਹੈ, ਉਹ ਆਪਣੀ ਵੋਟ ਬਣਾਏ ਅਤੇ ਆਪਣੀ ਵੋਟ ਦਾ ਅਧਿਕਾਰ ਕਰਕੇ ਲੋਕਤੰਤਰ ਨੂੰ ਮਜ਼ਬੂਤ ਕਰੇ।
ਸਾਰੀ ਪਾਰਟੀਆਂ ਨੂੰ ਬੁਲਾਇਆ ਸੀਗਾ ਜੀ। ਅਸਲ 'ਚ ਜਿਲਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਜਿਹੜੀ ਵੋਟਰ ਸੂਚੀ ਬਣਨੀ ਹੈ, ਉਹਨਾਂ ਬਾਰੇ ਕਲੈਰਿਟੀ ਹੈ ਵੀ ਕਿਹੜੀ ਸੂਚੀ ਮੇਨ ਸੂਚੀ ਮੰਨੀ ਜਾਏਗੀ। ਬਾਕੀ ਇੱਕ ਸਤੰਬਰ ਤੱਕ ਜੇ ਕੋਈ ਅਠਾਰਾਂ ਸਾਲ ਦਾ ਬੱਚਾ ਪੂਰਾ ਕਰਦਾ, ਉਹਦੀ ਵੋਟ ਅਸੀਂ ਬਣਾ ਸਕਦੇ ਹਾਂ ਤਾਂ ਜੋ ਉਹ ਵੋਟ ਪਾ ਸਕੇ। ਉਹਦੇ ਬਾਰੇ ਸਾਰੀ ਪਾਰਟੀਆਂ ਨੂੰ ਦੱਸ ਦਿੱਤਾ, ਅਵੇਅਰ ਕਰਾ ਦਿੱਤਾ ਹੈ।
ਕਿਹਾ ਗਿਆ ਕਿ ਕੋਈ ਨਾ ਕੋਈ ਪ੍ਰੋਬਲਮ ਹੈ ਤਾਂ ਸਿੱਧਾ ਤੁਹਾਡੇ ਤੱਕ।
ਉਹ ਸਾਡੇ ਕੋਲ ਬਿਲਕੁਲ ਸਿੱਧਾ, ਸਾਡੇ ਕੋਲ ਜਦੋਂ ਮਰਜ਼ੀ ਆਓ, ਸਾਡੇ ਦਰਵਾਜ਼ੇ ਖੁੱਲ੍ਹੇ ਨੇ, ਜਦੋਂ ਮਰਜ਼ੀ ਆਓ। ਜੇ ਕਿਸੇ ਨੂੰ ਕੋਈ ਫਿਰ ਵੀ ਕੋਈ ਪ੍ਰੋਬਲਮ ਹੈ, ਕੋਈ ਫਾਰਮ ਨਹੀਂ ਮਿਲ ਰਿਹਾ, ਵੈਸੇ ਤਾਂ ਫਾਰਮ ਅਸੀਂ ਤੁਹਾਨੂੰ ਭੇਜ ਦਿਆਂਗੇ, ਜੇ ਕੋਈ ਦਿੱਕਤ ਹੈ ਸਾਡੇ ਕੋਲ ਜਦੋਂ ਮਰਜ਼ੀ ਆਓ।
ਜਿਹੜੇ ਨਵੇਂ ਵੋਟਰਸ ਨੇ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹ ਮੀਟਿੰਗ ਕਰਨ ਦਾ ਪਰਪਸ ਹੀ ਇਹ ਸੀ ਕਿ ਨਵੇਂ ਵੋਟਰ ਨੂੰ ਉਹਨਾਂ ਦੇ ਅਧਿਕਾਰ ਦੀ ਵਰਤੋਂ ਕਰਨ ਦਿੱਤੀ ਜਾਏ। ਤਾਂ ਹੀ ਸਾਡਾ ਇਹ ਪਰਪਸ ਹੈ ਕਿ ਵੱਧ ਤੋਂ ਵੱਧ ਵੋਟਰ ਰਜਿਸਟਰਡ ਹੋਣ, ਵੱਧ ਤੋਂ ਵੱਧ ਵੋਟ ਪਾਉਣ।